Punjab ਦੇ ਵਿੱਚ ਲਗਾਤਾਰ ਨਸ਼ੇ ਦੇ ਮਾਮਲੇ ਵਧਦੇ ਜਾ ਰਹੇ ਨੇ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਕਾਬਲੇ ਗੌਰ ਹੈ ਕਿ ਐਸਟੀਐਫ ਲੁਧਿਆਣਾ ਰੇਂਜ ਨੇ ਗੁਪਤ ਸੂਚਨਾ ਦੇ ਆਧਾਰ ਤੇ ਇੰਸਪੈਕਟਰ ਹਰਬੰਸ ਸਿੰਘ ਦੀ ਅਗਵਾਈ ਦੇ ਵਿੱਚ ਨਾਕੇਬੰਦੀ ਦੌਰਾਨ ਇੱਕ ਵਿਅਕਤੀ ਤੋਂ ਇੱਕ ਕਿੱਲੋ ਪੰਜ ਸੌ ਗ੍ਰਾਮ ਹੈਰੋਇਨ ਕਾਬੂ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਦੋਸ਼ੀ ਪਟਿਆਲੇ ਤੋਂ ਲੁਧਿਆਣੇ ਦੇ ਵਿੱਚ ਰੋਜ਼ ਸਪਲਾਈ ਕਰਦਾ ਸੀ। ਬਰਾਮਦ ਕੀਤੀ ਗਈ ਹੈਰੋਇਨ ਦੀ ਕੀਮਤ ਅੰਤਰਰਾਸ਼ਟਰੀ ਪੱਧਰ ਤੇ ਤਕਰੀਬਨ ਸਾਢੇ ਸੱਤ ਕਰੋੜ ਦੀ ਦੱਸੀ ਜਾ ਰਹੀ ਹੈ।
ਸਾਡੇ ਮਾਨਯੋਗ ਏਆਈਜੀ ਸਾਹਿਬ ਸ਼੍ਰੀ ਸਨੇਹਦੀਪ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਅ, ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਕੱਲ੍ਹ ਸਾਡੇ ਇੰਸਪੈਕਟਰ ਹਰਬੰਸ ਸਿੰਘ ਜੀ, ਇਹਨਾਂ ਦੇ ਨਾਲ ਇਹਨਾਂ ਦੀ ਹੋਰ ਟੀਮ ਸੀਗੀ, ਸਬ ਇੰਸਪੈਕਟਰ ਗੁਰਚਰਨ ਸਿੰਘ ਤੇ ਹੋਰ, ਇਹ ਬੱਸ ਸਟੈਂਡ ਦੇ ਨੇੜੇ ਉੱਥੇ ਮੌਜੂਦ ਸੀਗੇ, ਜਿੱਥੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬਲਜਿੰਦਰ ਸਿੰਘ, ਜਿਹੜਾ ਅ, ਗੁਰੂ ਨਾਨਕ ਨਗਰ ਪਟਿਆਲੇ ਦਾ ਰਹਿਣ ਵਾਲਾ ਬੰਦਾ ਹੈਗਾ, ਤੇ ਉਹ ਆਲਰੇਡੀ ਉਹ ਨਸ਼ੇ ਦਾ ਕੰਮ ਕਰਦਾ ਹੈਗਾ ਤੇ ਉਹ ਆਪਣੇ ਲੁਧਿਆਣੇ ਵਿੱਚ ਨਸ਼ੇ ਦੀ ਸਪਲਾਈ ਵਾਸਤੇ ਆ ਰਿਹਾ ਹੈਗਾ bus stand bus stand side ਤੋਂ। ਸੋ ਜਦੋਂ ਇਹਨਾਂ ਨੇ ਬੱਸ ਸਟੈਂਡ ਤੋਂ ਰੇਲਵੇ ਕਲੋਨੀ ਵਾਲੀ ਸਾਈਡ ਤੇ ਆ ਕੇ ਜਦੋਂ ਨਾਕਾਬੰਦੀ ਕੀਤੀ ਤਾਂ ਉੱਥੇ ਉਹਨੂੰ ਕਾਬੂ ਕੀਤਾ। ਕਾਬੂ ਕੀਤਾ ਤੇ ਉਹਨੇ ਉਹਦੀ ਅ, ਪਿੱਠੂ ਬੈਗ ਉਹਨੇ ਲਿਆ ਹੋਇਆ ਸੀਗਾ, ਲਗਾਇਆ ਹੋਇਆ ਸੀਗਾ ਪਿੱਠ ਤੇ। ਜਦੋਂ ਸਰਚ ਕੀਤੀ ਗਈ, ਉਸ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਕਾਲ ਕੀਤੀ ਤੇ ਮੈਂ ਉੱਥੇ ਮੌਕੇ ਤੇ ਪਹੁੰਚਿਆ। ਜਦੋਂ ਫਿਰ ਸਰਚ ਕੀਤੀ ਗਈ ਤੇ ਇਹਦੇ ਪਿੱਠੂ ਬੈਗ ਦੇ ਵਿੱਚੋਂ ਹੈਰੋਇਨ ਬਰਾਮਦ ਹੋ ਗਈ, ਜੋ ਕਿ ਇੱਕ ਕਿੱਲੋ ਪੰਜ ਸੌ ਗ੍ਰਾਮ, ਯਾਨੀ ਕਿ ਡੇਢ ਕਿੱਲੋ ਹੈਰੋਇਨ ਜਿਹੜੀ ਇਹਦੇ ਪਿੱਠੂ ਬੈਗ ਚੋਂ ਬਰਾਮਦ ਹੋਈ ਸੀ।
ਸਰ, ਕਿੱਥੋਂ ਲੈ ਕੇ ਆਉਂਦੇ ਸੀ ਇੰਨੀ ਭਾਰੀ ਮਾਤਰਾ ਵਿੱਚ ਤੇ ਸਪਲਾਈ ਕਿੱਥੇ ਕਰਦੇ ਸੀ?
ਹਾਂ, ਅਜੇ ਇਹਨਾਂ- ਇਹਦੀ ਜਿਹੜੀ ਇਨੀਸ਼ੀਅਲ ਸਟੇਜ ਵਿੱਚ ਪੁੱਛਗਿੱਛ ਤੋਂ ਪਤਾ ਲੱਗਾ ਕਿ ਇਹ ਦਿੱਲੀ ਤੋਂ ਅਹ, ਲੈ ਕੇ ਆਉਂਦਾ ਹੈਗਾ ਤੇ ਕਰੀਬ ਇੱਕ ਸਾਲ ਤੋਂ ਇਹ ਕੰਮ ਕਰ ਰਿਹਾ ਹੈ।
ਕਿੰਨਾਂ ਨੂੰ ਸਪਲਾਈ ਕਰਦਾ ਸੀ? ਪਰਚੂਨ ਚ ਕਿ ਥੋਕ ਚ ਸਪਲਾਈ ਕਰਦਾ ਸੀ?
ਹਜੇ ਇਹਦੇ ਬਾਰੇ ਅਜੇ ਹੋਰ ਡਿਟੇਲ ਵਿੱਚ ਆਪਾਂ ਇਹਦਾ ਰਿਮਾਂਡ ਜਦੋਂ ਹਾਸਲ ਕਰਕੇ ਤੇ ਇਹਦੀ ਡਿਟੇਲ 'ਚ ਪੁੱਛਗਿੱਛ ਕੀਤੀ ਜਾਣੀ ਹੈ ਤੇ ਹੋਰ ਵੀ ਅਹ, ਕਾਫੀ ਚੀਜ਼ਾਂ ਸਾਨੂੰ ਇਹ 'ਚ ਪਤਾ ਲੱਗ ਸਕਦੀਆਂ।
ਜੀ, ਕ- ਪਹਿਲਾਂ ਕੰਮ ਕੀ ਕਰਦਾ ਸੀਗਾ ਜੀ ਇਹ?
ਇਹ ਕੁਝ ਨਹੀਂ ਕਰਦਾ ਹੈਗਾ, ਸਿਰਫ ਅਹ, ਇਹ ਜਿਹੜਾ ਹੈਗਾ ਇਹੀ ਇਸੇ ਧੰਦੇ 'ਚ ਹੀ ਹੈ।
ਇਹ ਖੁਦ ਵੀ ਐਡਿਕਟ ਆ ਸਰ?
ਨਹੀਂ, ਇਹ ਹਜੇ ਆਪ ਨਹੀਂ ਯੂਜ਼ ਕਰਦਾ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।